ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਮਤਹਿਰ ਸ਼ਾਹ ਵਲੀ ਅੱਲਾ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਭਾਗੋਵਾਲ ਦੀ ਸੰਗਤ ਵੱਲੋਂ ਹਰ ਸਾਲ ਬਾਈ ਤੇ ਤੇਈ ਜੁਲਾਈ ਨੂੰ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਜਿਹੜਾ ਕਿ ਇਸ ਸਾਲ ਵੀ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ।
ਭਰ ਦੋ ਸਾਰੇ।
ਪਿੰਡ ਭਾਗੋਵਾਲ ਦੇ ਮੇਲੇ ਦੇ ਵਿੱਚ ਉੱਚ ਕੋਟੀ ਦੇ ਪਹਿਲਵਾਨ, ਉੱਚ ਕੋਟੀ ਦੇ ਗਾਇਕ ਤੇ ਕਬੱਡੀ ਪਲੇਅਰ ਪਹੁੰਚਦੇ ਨੇ। ਉਸ ਦੇ ਸਬੰਧ ਵਿੱਚ ਨੌਜਵਾਨ ਵੀਰਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ, ਐਨ ਆਰ I ਸਹਿਯੋਗ ਦੇ ਨਾਲ ਛਬੀਲ ਦੇ ਲੰਗਰ ਲਾਏ ਜਾਂਦੇ ਨੇ। ਇਹ ਛਬੀਲ ਦੀ ਪਰੰਪਰਾ ਵੀ ਸਾਡੇ ਸਾਡਾ ਵੀਰ ਜਿਹੜਾ ਕਿ ਇਸ ਦੁਨੀਆ ਵਿੱਚ ਹੁਣ ਨਹੀਂ ਰਿਹਾ, ਸਵਰਗਵਾਸੀ ਸਰਦਾਰ ਇਸ਼ਪਾਲ ਸਿੰਘ ਜੀ ਕਾਹਲੋਂ, ਉਹਨਾਂ ਨੇ ਇਹ ਕੰਮ ਤੋਰਿਆ ਸੀ ਕਿ ਬਾਹਰੋਂ ਸੰਗਤ ਆਉਂਦੀ ਹੈ, ਗਰਮੀ ਬੜੀ ਹੁੰਦੀ ਆ ਤੇ ਆਪਾਂ ਮਿੱਠੇ ਜਲ ਦੀਆਂ ਛਬੀਲਾਂ ਦੇ ਲੰਗਰ ਸ਼ੁਰੂ ਕਰੀਏ।
ਪਹਿਲਵਾਨ ਜੀ, ਜਲ ਛਕ ਕੇ ਆ ਜਾਓ ਮੇਰਾ ਵੀਰ। ਜਲ ਛਕ ਕੇ ਮੇਰਾ ਵੀਰ ਜੀ।
ਬੜਾ ਵਧੀਆ ਕੰਮ ਚੱਲ ਰਿਹਾ ਸੀ। ਉਹ ਕੁਝ ਟਾਈਮ ਪਹਿਲਾਂ, ਕੁਝ ਦਸ ਗਿਆਰਾਂ ਮਹੀਨੇ ਹੋ ਗਏ ਆ, ਪਿਛਲੇ ਸਾਲ ਕੰਮ ਭੁਗਤਾ ਕੇ ਤੇ ਸਾਡੇ ਤੋਂ ਸਦਾ ਲਈ ਵਿਛੜ ਗਿਆ। ਤੇ ਉਸ ਦੇ ਪੂਰਨਿਆਂ ਤੇ ਅਸੀਂ ਚੱਲ ਰਹੇ ਆ। ਚਲੋ ਜਿੰਨੇ ਜੋਗੇ ਹੈਗੇ ਆ, ਉਹ ਸਾਡੇ ਨਾਲ ਹੀ ਆ ਸਾਡਾ ਭਰਾ, ਜਿੰਨੇ ਜੋਗੇ ਹੈਗੇ ਅਸੀਂ ਕੰਮ ਚਲਾ ਰਹੇ ਆ। ਤੇ ਸਾਡਾ ਵੀਰ ਮਲੂਕ, ਇਹ ਵੀ ਸਾਡਾ ਬੜਾ ਸਹਿਯੋਗ ਦੇ ਰਿਹਾ। ਇਹਨੇ ਵੀ ਚਲੋ ਵਧੀਆ ਕੰਮ ਚਲਾਇਆ ਹੈ ਕਿ ਜਿੱਦਾਂ ਬਾਹਰ ਮਾੜੇ ਏਜੰਟਾਂ ਕੋਲ ਫਸ ਜਾਂਦੇ ਆ ਬੱਚੇ ਬੱਚੀਆਂ, ਇਹ ਸਾਡਾ ਵੀਰ ਉਹਨਾਂ ਨੂੰ ਉੱਥੋਂ ਕਢਵਾਉਣ ਦਾ ਕੰਮ ਕਰਦਾ ਏ। ਦੇਸਾਂ ਵਿਦੇਸਾਂ ਦੇ ਵਿੱਚ ਫਸੇ ਸਾਡੀਆਂ ਭੈਣਾਂ, ਸਾਡੇ ਵੀਰ ਕਾਫੀ ਇਹ ਬਾਹਰ ਲਿਆ ਚੁੱਕਾ ਏ। ਤੇ ਗਰੀਬ ਕੁੜੀਆਂ ਦੇ ਆਪਣੇ ਸਾਥੀਆਂ ਨਾਲ ਮਿਲ ਕੇ, ਅਸੀਂ ਵੀ ਜਿੰਨੇ ਜੋਗੇ ਹੈਗੇ ਆ ਇਹਦਾ ਸਹਿਯੋਗ ਦਿੰਨੇ ਆ, ਆਪਣੇ ਸਾਥੀਆਂ ਨਾਲ ਮਿਲ ਕੇ ਤੇ ਵਿਆਹ ਕਰਦਾ ਏ। ਹੁਣ ਵੀ ਅਗਲੇ ਸਾਲ ਛੱਬੀ ਦੇ ਵਿੱਚ ਸਾਡੇ ਵੀਰ ਨੇ ਪੰਦਰਾਂ ਗਰੀਬ ਲੜਕੀਆਂ ਦੇ ਵਿਆਹ ਰੱਖੇ ਨੇ। ਤੇ ਸਾਰੇ ਸੰਗਤ ਨੂੰ ਬੇਨਤੀ ਆ ਕਿ ਇਹਦਾ ਸਹਿਯੋਗ ਦਿਓ, ਕਿਉਂਕਿ ਇਹ ਬਹੁਤ ਵਧੀਆ ਕੰਮ ਕਰ ਰਿਹਾ ਏ।
ਖਾਲੀ ਕਰਾ ਲਿਆ।
ਇਹ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਕੰਮ ਕਰ ਰਿਹਾ ਏ। ਇਹ ਬੜੇ ਹੌਸਲੇ ਵਾਲੀ ਗੱਲ ਆ ਜਿਹੜਾ ਇਹ ਕੰਮ ਚੱਲਣਾ ਏ ਤੇ ਸਾਡੀ ਛਬੀਲ ਦੇ ਵਿੱਚ ਵੀ ਬੜਾ ਸਹਿਯੋਗ ਦਿੰਦਾ ਏ।
ਆ ਲਓ ਭਾਜੀ, ਆ ਭਰਿਆ ਜੀ। ਆ ਨਿੰਬੂ ਪਾਣੀ ਪਾਇਓ।
ਇਹ ਸਾਡਾ ਪਿੰਡ ਭਾਗੋਵਾਲ ਬੜਾ ਉੱਚ ਪੱਧਰ ਤੇ ਨਾਮਵਰ ਪਿੰਡ ਆ।
ਨਿੰਬੂ ਪਾਣੀ।
ਸਾਡੇ ਪਿੰਡ ਦੇ ਪਹਿਲਵਾਨ ਸਵਰਨ ਸਿੰਘ ਕੋਲਾ ਜੀ ਹੋਏ ਆ। ਸਾਡੇ ਪਿੰਡ ਦੇ ਜੋਗਾ ਸਿੰਘ ਜੀ ਕਵੀਸ਼ਰ ਨੇ। ਇਸ ਵਕਤ ਇਹ ਕਲਾਸ ਦੇ ਵਿੱਚ ਉਹ ਸਾਡੇ ਵਧੀਆ ਚੱਲ ਰਹੇ ਨੇ ਤੇ ਸਾਡੀ ਸਾਰੇ ਬੰਦਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਸਾਰੇ ਇਲਾਕੇ ਨੂੰ ਬੇਨਤੀ ਹੈ ਕਿ ਸਾਡੇ ਵੀਰ ਮਲੂਕ ਦਾ ਵੀ ਸਾਥ ਦਿਓ। ਅਸੀਂ ਗਰੀਬ ਕੁੜੀਆਂ ਦੇ ਵਿਆਹ ਕਰਨ ਜਾ ਰਹੇ ਹਾਂ ਤੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਪੱਚੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਪਿੰਡ ਭਾਗੋਵਾਲ ਦੇ ਗੁਰਦੁਆਰਾ ਪੱਤੀ ਖਾਸਾ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਹੈ। ਤੇ ਬਾਕੀ ਛਬੀਲ ਦੀ ਪਰੰਪਰਾ ਸਾਡੀ ਚੱਲ ਰਹੀ ਹੈ ਬੜੇ ਜੋਰਾਂ ਸ਼ੋਰਾਂ ਤੇ, ਬੜੇ ਵਧੀਆ ਮੇਲੇ ਦਾ ਪ੍ਰਬੰਧ ਹੈ। ਆਪ ਜਾਣਦੇ ਹੋ ਕਿ ਸਾਡੇ ਵੀਰ ਮਲੂਕ ਨੇ ਬਾਹਰੋਂ ਕਾਫੀ ਭੈਣਾਂ ਨੂੰ ਤੇ ਵੀਰਾਂ।